ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਸਾਹਿਬ ਸਤਿਗੁਰੂ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ। ਹਮ ਅਵਗੁਣ ਭਰੇ, ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਕਾਮਈ। ਮਾਇਆ ਮੋਹ ਭਰਮ ਪੈ ਭੂਲੇ। ਸਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਘਾਟ ਕੀਰਤ ਕੀ। ਗੁਰ ਰਾਮਦਾਸ ਰਖੋ ਸ਼ਰਨਾਈ। ਇਕ ਅਰਦਾਸ ਘਾਟ ਕੀਰਤ ਕੀ। ਗੁਰ ਰਾਮਦਾਸ ਰਖੋ ਸ਼ਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੋਈ ਹੈ। ਅੰਮ੍ਰਿਤ ਵੇਲੇ ਦੀਆਂ ਦਾਤਾਂ ਪ੍ਰਾਪਤ ਹੋਈਆਂ ਹਨ। ਅੰਮ੍ਰਿਤ ਵੇਲੇ ਅੰਮ੍ਰਿਤਮਈ ਗੁਰਬਾਣੀ, ਪਵਿੱਤਰ ਗੁਰਬਾਣੀ ਦੇ ਨਿਤਨੇਮ ਆਪ ਸਰਬੱਤ ਸੰਗਤਾਂ ਨੇ ਸਰਵਣ ਕੀਤੇ ਹਨ। ਆਓ ਸਰਬੱਤ ਸੰਗਤਾਂ ਗੁਰੂ ਸਾਹਿਬਾਂ ਦੇ ਦਿੱਤੇ ਉਪਦੇਸ਼ ਮੁਤਾਬਕ ਪਰਮੇਸ਼ਰ ਦੇ ਦਰ ਘਰ ਦੀਆਂ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾਓ। ਜੁਗੋ ਜੁਗ ਅਟਲ ਖੰਡਾਂ ਬ੍ਰਹਮੰਡਾਂ ਦੇ ਮਾਲਕ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਬਾਦਸ਼ਾਹਾਂ ਦੇ ਬਾਦਸ਼ਾਹ, ਗੁਰਤਾ ਗੱਦੀ ਤੇ ਬਿਰਾਜਮਾਨ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕੁਝ ਸਮਾਂ, ਕੁਝ ਘੜੀਆਂ, ਕੁਝ ਪਲ ਹਾਜ਼ਰੀਆਂ ਲਵਾ ਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਵਚਨ ਸਰਵਣ ਕਰਕੇ ਆਪਣਾ ਮਨੁੱਖਾ ਜੀਵਨ ਸਫਲ ਬਣਾਉਣ ਦੇ ਯਤਨ ਕਰੀਏ। ਆਓ ਸਾਧ ਸੰਗਤ ਜੀ, ਮਨ ਬਿਰਤੀਆਂ ਇਕਾਗਰ ਕਰਕੇ ਪਵਿੱਤਰ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ। ਆਪ ਜੀ ਸਰਬੱਤ ਸੰਗਤਾਂ ਵਿਚਾਰ ਸਰਵਣ ਕਰ ਰਹੇ ਹੋ। ਅਰਦਾਸ ਬੇਨਤੀ ਦੇ ਪਾਵਨ ਪਵਿੱਤਰ ਬਚਨਾਂ ਦੀ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਇਹਨਾਂ ਪਵਿੱਤਰ ਸ਼ਬਦਾਂ ਦੀ ਵਿਚਾਰ ਆਪਾਂ ਸਰਵਣ ਕਰ ਰਹੇ ਹਾਂ। ਪਿਛਲੇ ਵਿਚਾਰ ਦੇ ਵਿੱਚ ਆਪ ਜੀਆਂ ਨੇ ਸਰਵਣ ਕੀਤਾ ਹੈ, ਸਤਿਗੁਰੂ ਪਾਤਸ਼ਾਹ ਜੀ ਨੇ ਮਨੁੱਖਾ ਦੇਹੀ ਨੂੰ ਸਮਝਾਉਣਾ ਕੀਤਾ ਹੈ ਕਿ ਸੰਸਾਰ ਦੀ ਯਾਤਰਾ ਕਰਦਿਆਂ ਜਿਸ ਵੇਲੇ ਕੋਈ ਵੀ ਸਹਾਰਾ ਨਾ ਬਣੇ, ਕੋਈ ਵੀ ਸਹਾਰਾ ਨਾ ਰਹੇ, ਸਭ ਤੇਰਾ ਸਾਥ ਛੱਡ ਜਾਣ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਲਗੀਧਰ ਪਿਤਾ ਜੀ ਦੇ ਆਪਾਂ ਪਿਛਲੇ ਵਿਚਾਰ ਦੇ ਵਿੱਚ ਬਚਨ ਪੜ੍ਹੇ ਨੇ ਕਿ ਉਸ ਪਰਮੇਸ਼ਰ ਨੂੰ, ਸਾਈਂ ਨੂੰ, ਅੱਲਾ ਨੂੰ, ਰਹੀਮ ਨੂੰ, ਕਰੀਮ ਨੂੰ, ਉਹ ਪ੍ਰਭੂ ਪਰਮਾਤਮਾ ਪਰਮੇਸ਼ਰ ਨੂੰ, ਖੰਡਾਂ ਬ੍ਰਹਮੰਡਾਂ ਦੇ ਮਾਲਕ ਨੂੰ ਯਾਦ ਕਰੀਂ, ਜਿਸ ਨੇ ਤੈਨੂੰ ਇਸ ਸੰਸਾਰ ਦੇ ਉੱਪਰ ਯਾਤਰਾ ਕਰਨ ਲਈ ਮਨੁੱਖਾ ਜੀਵਨ ਬਖਸ਼ ਕੇ ਭੇਜਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀਆਂ ਨੇ ਪਿਛਲੀ ਵਿਚਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨ ਸਰਵਣ ਕੀਤੇ। ਜਾ ਕਉ ਮੁਸ਼ਕਲ ਅਤਿ ਬਣੈ, ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਣ ਸਾਕ ਭੇ ਫੱਜ ਖਲੇ। ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਉ। ਚਿਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਉ।
ਆਓ ਮਨ ਬਿਰਤੀਆਂ ਇਕਾਗਰ ਕਰਕੇ ਜੁੜੀਏ ਵਿਚਾਰ ਦੇ ਨਾਲ। ਗੁਰੂ ਕਲਗੀਧਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨੇੜੇ ਕੌਣ ਹੈ? ਆਪ ਜੀਆਂ ਨੇ ਸਰਵਣ ਕੀਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨ। ਸਤਿਗੁਰੂ ਪਾਤਸ਼ਾਹ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਹਨਾਂ ਨਾਲ ਜੋ ਮਸੰਦ ਜਿਸ ਸਮੇਂ ਸਮੇਂ ਦੇ ਹੁਕਮਰਾਨਾਂ ਨੇ ਗੁਰੂ ਸਾਹਿਬ ਜੀ ਨਾਲ, ਸਾਧ ਸੰਗਤ ਜੀ, ਜੰਗ ਯੁੱਧ ਕੀਤੇ ਨੇ, ਆਪ ਜੀਆਂ ਨੇ ਸਰਵਣ ਕੀਤਾ ਹੈ। ਗੁਰੂ ਸਾਹਿਬ ਦੇ ਲਾਲ ਸੂਬਾ ਸਰਹੰਦ ਨੇ ਨੀਹਾਂ ਦੇ ਵਿੱਚ ਚਿਣ ਦਿੱਤੇ। ਬੁੱਢੜੀ ਮਾਂ ਨੇ ਸ਼ਹਾਦਤ ਦਾ ਜਾਮ ਪੀਤਾ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਗੁਰੂ ਸਾਹਿਬ ਜੀ ਟਿੰਡ ਦਾ ਸਰ੍ਹਾਣਾ ਲਾ ਕੇ ਸੁੱਤੇ। ਪਰਮੇਸ਼ਰ ਦੇ ਨਾਲ ਮਨ ਬਿਰਤੀ ਇਕਾਗਰ ਕਰਕੇ ਨਾਮ ਜਪਿਆ। ਹੁਣ ਦੇਖੋ, ਜਿਸ ਸਮੇਂ ਐਨੀ ਭੀੜਾ ਪਈ ਗੁਰੂ ਕਲਗੀਧਰ ਪਾਤਸ਼ਾਹ ਜੀ ਤੇ, ਸਿੱਖ ਵੀ ਨਾਲ ਨੇ, ਮਸੰਦ ਵੀ ਨਾਲ ਨੇ। ਗੁਰੂ ਕਲਗੀਧਰ ਸਾਹਿਬ ਜੀ ਦੇ ਨੇੜੇ ਕੌਣ ਹੈ? ਮਸੰਦ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਭੱਜੇ, ਦੁਨੀ ਚੰਦ ਵਰਗੇ ਚਲੇ ਗਏ, ਘੇਰੇ ਪਏ। ਕਲਗੀਧਰ ਪਾਤਸ਼ਾਹ ਜੀ ਨੂੰ ਵੱਡੇ ਵੱਡੇ ਸਿਦਕ ਵਾਲੇ ਵੀ ਅੰਦਰੋਂ ਥਿੜਕ ਗਏ। ਹੁਣ ਕੋਈ ਚੀਜ਼ ਕੋਲ ਨਹੀਂ ਹੈ, ਮਾਛੀਵਾੜੇ ਦਾ ਜੰਗਲ ਹੈ, ਪੋਹ ਦੀ ਕਕਰੀਲੀ ਰਾਤ ਹੈ, ਟਿੰਡ ਦਾ ਸਰ੍ਹਾਣਾ ਕਰਕੇ ਕਲਗੀ ਵਾਲਾ ਮਾਹੀ ਪਿਆ ਹੈ। ਤੇ ਉੱਥੇ ਰਾਤ ਨੂੰ ਜਦੋਂ ਟਿਮ ਟਮਾਉਂਦੇ ਤਾਰੇ ਹਨ, ਸੀਨੇ ਨਾਲ ਆਪਣੀ ਤੇਗ, ਪਾਤਸ਼ਾਹ ਨੇ ਸੀਨੇ ਦੇ ਨਾਲ ਆਪਣੀ ਤੇਗ ਨੂੰ ਲਾਇਆ ਤੇ ਉਸ ਮਾਲਕ ਦੀ ਯਾਦ ਦੇ ਵਿੱਚ ਜੁੜਿਆ ਹੈ। ਔਰੰਗਜ਼ੇਬ ਨੂੰ ਚਿੱਠੀ ਲਿਖਦਿਆਂ ਉਹਨਾਂ ਨੇ ਇੱਕ ਗੱਲ ਕਹੀ ਹੈ। ਅਸਲ ਵਿੱਚ ਅੰਦਰ ਦਾ ਸੁੱਖ ਕੀ ਹੈ, ਆਪਾਂ ਇਹ ਵਿਚਾਰਾਂ ਸਰਵਣ ਕਰਦੇ ਆ ਰਹੇ ਹਾਂ। ਕਹਿਣ ਲੱਗੇ, ਅੱਜ ਮੇਰੇ ਕੋਲੇ ਕੋਈ ਸਾਜੋ ਸਮਾਨ ਨਹੀਂ, ਮੇਰੇ ਕੋਲ ਕੋਈ ਘੋੜੇ ਨਹੀਂ, ਕੋਈ ਸਿੱਖ ਨਹੀਂ। ਤੇ ਕਹਿੰਦੇ, ਸੱਚ ਜਾਣੀਂ, ਜਿਹੜੇ ਸੋਹਣੇ ਮਹਿਲਾਂ ਵਿੱਚ ਰਹਿ ਕੇ ਕੀਮਤੀ ਸੇਜ ਤੇ ਵਿਸ਼ਰਾਮ ਕਰਦੇ ਸਾਂ, ਅੱਜ ਸੇਜ ਦੀ ਥਾਂ ਸੜਕਾਂ ਤੇ ਚੌਂਕੜਾ ਮਾਰੀ ਬੈਠੇ ਹਾਂ। ਪਰ ਇਹ ਗੱਲ ਕਦੀ ਨਾ ਭੁੱਲੀਂ ਕਿ ਮੈਨੂੰ ਮਹਿਲਾਂ ਵਿੱਚ ਤੇ ਤੇਰੀ ਸੋਹਣੀ ਸੇਜ ਵਿੱਚ ਯਾਰੜਾ ਭੁੱਲਿਆ ਨਹੀਂ। ਉਹ ਸਾਈਂ ਪਰਮੇਸ਼ਰ ਪ੍ਰਭੂ ਪਰਮਾਤਮਾ ਭੁੱਲਿਆ ਨਹੀਂ। ਅੱਜ ਭਾਵੇਂ ਮਾਛੀਵਾੜੇ ਦਾ ਸੱਥਰ ਹੈ, ਕਕਰੀਲੀ ਰਾਤ ਹੈ, ਕਲਗੀਧਰ ਪਾਤਸ਼ਾਹ ਕਹਿਣ ਲੱਗੇ ਕਿ ਮੈਂ ਕੰਡਿਆਂ ਉੱਪਰ ਬੈਠ ਕੇ ਟਿੰਡ ਦਾ ਸਰ੍ਹਾਣਾ ਬਣਾ ਕੇ ਰੱਬ ਨੂੰ ਯਾਦ ਕਰਦਾ, ਰੱਬ ਦਾ ਸ਼ੁਕਰ ਕਰਦਾ ਪਿਆ। ਸਭ ਕੁਝ ਹੋਣ ਦੇ ਬਾਵਜੂਦ ਵੀ ਮੇਰੇ ਕੋਲ ਗੁਰੂ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕਹਿ ਰਹੇ ਨੇ ਮਨੁੱਖਾ ਦੇਹੀ ਨੂੰ ਸਮਝਾਉਂਦਿਆਂ ਕਿ ਅੰਦਰ ਦਾ ਸੁੱਖ ਹੈ, ਅੰਦਰ ਦਾ, ਇਹ ਹੈ ਸਰਬ ਸੁਖ ਹੋਵੇ। ਅਰਦਾਸ ਬੇਨਤੀ ਦੇ ਵਚਨ ਆਪਾਂ ਪੜ੍ਹ ਰਹੇ ਹਾਂ, ਸਰਬ ਸੁਖ ਹੋਵੇ। ਕਲਗੀਧਰ ਪਾਤਸ਼ਾਹ ਜੀ ਕਹਿ ਰਹੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਜਿਸ ਦੇ ਕੋਲ ਅੰਦਰ ਦਾ ਸੁੱਖ ਹੈ ਸਾਧ ਸੰਗਤ ਜੀ, ਦੁਸ਼ਮਣ ਵਿੱਚ ਘਿਰਿਆ ਹੋਇਆ ਵੀ ਉਸ ਦੇ ਅੰਦਰ ਦੇ ਸੁੱਖ ਨੂੰ ਕੋਈ ਖੋਹ ਨਹੀਂ ਸਕਦਾ। ਪ੍ਰਮਾਣ ਮੈਂ ਆਰੰਭ ਕੀਤਾ ਹੈ, ਜਿਸ ਤੂੰ ਆਵੇ ਚਿੱਤ ਤਿਸ ਸਦਾ ਸੁਖ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਪ੍ਰਮਾਣ ਦਿੱਤਾ ਮਨੁੱਖਾ ਦੇਹੀ ਨੂੰ ਸਮਝਾਉਂਦਿਆਂ। ਪਹਿਲਾ ਪ੍ਰਮਾਣ ਦਿੱਤਾ ਕਿ ਜੇ ਬੰਦੇ ਦੇ ਸਾਰੇ ਮਿੱਤਰ ਦੋਸਤ ਛੱਡ ਜਾਣ, ਦੁਸ਼ਮਣ ਘੇਰ ਲਏ ਤੇ ਪਰ ਰੱਬ ਚੇਤੇ ਆ ਜਾਏ ਤਾਂ ਤੱਤੀ ਵਾ ਵੀ ਨਹੀਂ ਲੱਗਦੀ। ਦੂਜਾ ਪ੍ਰਮਾਣ ਦਿੱਤਾ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਨੇ, ਕਹਿਣ ਲੱਗੇ ਹੋ ਸਕਦਾ ਹੈ ਕਈ ਵਾਰੀ ਬੰਦਾ ਸਰੀਰਕ ਤੌਰ ਤੇ ਸਾਧ ਸੰਗਤ ਜੀ ਬਿਲਕੁਲ ਅਰੋਗ ਰਹਿੰਦਾ ਹੈ, ਦੁਸ਼ਮਣ ਘੇਰ ਲੈਣ ਤਾਂ ਬੰਦਾ ਘਬਰਾ ਜਾਂਦਾ ਹੈ। ਕਈ ਵਾਰੀ ਦੁਸ਼ਮਣ ਵੀ ਘੇਰੇ ਨਾ, ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿਸੇ ਬੰਦੇ ਦੇ ਤਨ ਨੂੰ ਰੋਗ ਲੱਗ ਜਾਏ, ਮੰਨ ਲਓ ਉਸ ਦਾ ਸਰੀਰ ਬਿਲਕੁਲ ਕਮਜ਼ੋਰ ਹੋ ਗਿਆ, ਬਿਲਕੁਲ ਸਰੀਰ ਕਮਜ਼ੋਰ ਹੋ ਜਾਏ, ਰੋਗ ਲੱਗ ਜਾਏ, ਕਮਜ਼ੋਰੀ ਇਸ ਕਰਕੇ ਆ ਜਾਏ ਕਿ ਉਸ ਦੇ ਕੋਲ ਨਾ ਤਾਂ ਖਾਣ ਲਈ ਭੋਜਨ ਹੋਵੇ, ਨਾ ਤਨ ਢੱਕਣ ਲਈ ਉਸ ਦੇ ਕੋਲ ਕੋਈ ਕੱਪੜਾ ਹੋਵੇ, ਇੱਕ ਦਮੜਾ ਵੀ ਕੋਲ ਨਾ ਹੋਵੇ। ਜਿਨ੍ਹਾਂ ਨੂੰ ਆਪਣਾ ਕਹਿੰਦੇ ਹਾਂ ਉਹ ਵੀ ਕਹਿ ਦੇਣ ਕਿ ਕਰਮਾਂ ਦਾ ਭੋਗਦਾ ਪਿਆ ਹੈ, ਦੁੱਖ ਇਸ ਦੇ ਕਰਮਾਂ ਵਿੱਚ ਲਿਖਿਆ ਹੈ। ਆਪਾਂ ਕਹਿ ਦਿੰਦੇ ਹਾਂ ਕਹਿਣ ਲੱਗੇ, ਜੇ ਇੰਨੇ ਦੁੱਖ ਵਿੱਚ ਵੀ ਤੂੰ ਫਸ ਜਾਏ, ਮਨੁੱਖਾ ਦੇਹੀ ਪੱਲੇ ਦਮੜਾ ਨਾ ਹੋਵੇ, ਤਾਂ ਵਾਹਿਗੁਰੂ ਨੂੰ ਚਿੱਤ ਵਿੱਚ ਲਿਆਈਂ, ਚਿੱਤ 'ਚ। ਇੱਕ ਤਾਂ ਹੁੰਦਾ ਸਾਧ ਸੰਗਤ ਜੀ ਰੱਬ ਨੂੰ ਯਾਦ ਕਰਨਾ ਬਾਹਰ ਮੁਖੀ, ਇੱਕ ਜ਼ੁਬਾਨ ਤੋਂ ਆਪਾਂ ਬੋਲਦੇ ਹਾਂ, ਬਾਣੀ ਪੜ੍ਹਦੇ ਹਾਂ, ਪਰਮੇਸ਼ਰ ਦਾ ਨਾਮ ਜਪਦੇ ਹਾਂ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ।
ਨਹੀਂ, ਫੇਰ ਲਾਇਆ ਤੁਹਾਨੂੰ ਦੱਸ ਦਿਆਂਗੇ ਜਦੋਂ ਮੈਂ ਘਰੇ ਦੱਸਿਆ।
ਤੇ ਜਿੰਨਾ ਚਿਰ ਜਪਿਆ ਹੋਇਆ ਨਾਮ, ਪੜ੍ਹੀ ਹੋਈ ਬਾਣੀ ਗਲੇ ਤੋਂ ਥੱਲੇ ਉਤਰ ਕੇ ਹਿਰਦੇ ਘਰ ਰੂਪੀ ਅੰਦਰ ਸ਼ਬਦ ਨਾ ਵਸੇ, ਓਨਾ ਚਿਰ ਇਹ ਮਨੁੱਖਾ ਦੇਹੀ ਅੰਦਰੋਂ ਪਰਮੇਸ਼ਰ ਦੇ ਨਾਲ ਜੁੜਦੀ ਨਹੀਂ। ਬਾਹਰ ਦੇ ਲੋਕ ਵਿਖਾਵੇ ਨਾਲ ਪਰਮੇਸ਼ਰ ਰੀਝਦਾ ਨਹੀਂ। ਕਹਿੰਦੇ ਤੂੰ ਇੱਕ ਮਨ ਹੋ ਕੇ ਅੰਦਰੋਂ ਪਰਮੇਸ਼ਰ ਨੂੰ ਯਾਦ ਕਰ, ਵਾਹਿਗੁਰੂ ਨੂੰ ਚਿੱਤ ਦੇ ਵਿੱਚ ਲਿਆਵੀਂ ਤੇ ਸੱਚ ਜਾਣੀਂ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਦੁਨੀਆ ਧੱਕੇ ਮਾਰਦੀ ਹੈ, ਪਰ ਜੇ ਵਾਹਿਗੁਰੂ ਚਿੱਤ ਆ ਜਾਵੇ ਤਾਂ ਤੂੰ ਬਾਦਸ਼ਾਹ ਵੀ ਬਣ ਸਕਦਾ ਹੈ। ਜੇ ਕੋ ਹੋਵੈ ਦੁਬਲਾ ਨੰਗ ਭੁੱਖ ਕੀ ਪੀਰ, ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ। ਸੁਆਰਥ ਸੁਆਉ ਨਾ ਕੋ ਕਰੇ ਨਾ ਕਿਛ ਹੋਵੈ ਕਾਜ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਦੋਂ ਕੋਈ ਵੀ ਸਹਾਰਾ ਦੁਨੀਆ ਤੇ ਨਾ ਹੋਵੇ ਤੇ ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੈ ਰਾਜ। ਜਦੋਂ ਉਸ ਪਰਮਾਤਮਾ ਨੂੰ ਸੱਚੇ ਦਿਲੋਂ ਧਿਆਉਣਾ ਕੀਤਾ, ਜਦੋਂ ਉਸ ਪਰਮਾਤਮਾ ਨੂੰ ਚੇਤੇ ਕੀਤਾ, ਚੇਤੇ ਦੇ ਵਿੱਚ ਆ ਗਿਆ, ਹਿਰਦੇ ਘਰ ਰੂਪੀ ਅੰਦਰ ਵਸਾ ਲਿਆ, ਤੂੰ ਮੰਨ ਲਓ ਉਸ ਕੋਲ ਬਾਦਸ਼ਾਹੀ ਆ ਗਈ। ਜਦੋਂ ਚਿੱਤ ਵਿੱਚੋਂ ਪਰਮਾਤਮਾ ਵਿਸਰ ਜਾਏ ਨਾ, ਤਾਂ ਹਕੀਕਤ ਇਹ ਹੈ ਸਾਧ ਸੰਗਤ ਜੀ, ਦੁਨੀਆ ਦੇ ਸੁੱਖ ਹੁੰਦਿਆਂ ਵੀ ਬੰਦਾ ਦੁਖੀ ਰਹਿੰਦਾ ਹੈ।
ਭਾਈ ਗੁਰਦਾਸ ਜੀ ਦੇ ਬਚਨ ਨੇ, ਗੁਰਮੁਖ ਸੁਖ ਫਲ ਪਿਰਮ ਰਸ, ਸਹਿਜ ਸਮਾਧ ਸਾਧ ਸੰਗ ਜਾਣੀ। ਉਹ ਕਿਹੜਾ ਸੁੱਖ ਹੈ? ਭਾਈ ਗੁਰਦਾਸ ਜੀ ਨੇ ਵੀ ਉਦਾਹਰਣ ਦਿੱਤੀ ਹੈ, ਜਿਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਮਝਾਉਣਾ ਕੀਤਾ ਮਨੁੱਖਾ ਦੇਹੀ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਸਮਝਾਉਣਾ ਕੀਤਾ ਹੈ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਟਿੰਡ ਦਾ ਸਿਰਹਾਣਾ ਲਾਉਂਦਿਆਂ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ। ਭਾਈ ਗੁਰਦਾਸ ਜੀ ਨੇ ਵੀ ਉਦਾਹਰਣ ਦਿੱਤੀ ਹੈ। ਉਹਨਾਂ ਪਹਿਲਾ ਵਚਨ ਕੀਤਾ ਕਿ ਗੁਰੂ ਅਰਜਨ ਦੇਵ ਜੀ ਅੱਜ ਤੱਤੀ ਤਵੀ ਤੇ ਬੈਠੇ ਨੇ, ਕੀ ਮਹਾਰਾਜ ਜੀ ਦੁਖੀ ਹਨ? ਨਹੀਂ। ਪੰਜਵੇਂ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਭਾਈ ਗੁਰਦਾਸ ਜੀ ਕਹਿੰਦੇ ਕਿ ਮਹਾਰਾਜ ਜੀ ਦੁਖੀ ਹਨ? ਨਹੀਂ, ਇੰਨੇ ਸੁਖੀ ਨੇ ਸਾਧ ਸੰਗਤ ਜੀ, ਇੰਨੇ ਜਿਵੇਂ ਪਾਣੀ ਦਾ ਭਰਿਆ ਹੋਵੇ ਦਰਿਆ ਤੇ ਉਸ ਮੱਛੀ ਨੂੰ ਪੁੱਛ ਕੇ ਦੇਖੋ ਕਿ ਸੁੱਖ ਚਾਹੀਦਾ ਹੈ, ਉਹ ਕਹਿੰਦੀ ਹੈ ਜਿੱਥੇ ਪਾਣੀ ਨਿਰਮਲ ਹੋਵੇ, ਪਾਣੀ ਦੇ ਭਰੇ ਹੋਏ ਦਰਿਆ ਵਿੱਚ ਮੱਛੀ ਰਹੇ ਸਾਧ ਸੰਗਤ ਜੀ, ਉਸ ਲਈ ਪਾਣੀ ਤੋਂ ਵੱਡਾ ਕੋਈ ਸੁੱਖ ਨਹੀਂ। ਆਪਾਂ ਨੂੰ ਪਤਾ ਹੈ ਮੱਛੀ ਨੂੰ ਪਾਣੀ ਦੇ ਵਿੱਚੋਂ ਜਦੋਂ ਬਾਹਰ ਕੱਢ ਦਿੱਤਾ ਜਾਵੇ ਤਾਂ ਉਹ ਤੜਫ ਤੜਫ ਕੇ ਮਰ ਜਾਂਦੀ ਹੈ। ਕਹਿਣ ਲੱਗੇ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਵੀ ਇਸ ਤਰ੍ਹਾਂ ਹੈ ਜਿਵੇਂ ਪਾਣੀ ਵਿੱਚ ਰਹਿੰਦੀ ਹੋਵੇ ਮੱਛੀ। ਸ਼ਬਦ ਕਹੇ ਨੇ ਗੁਰੂ ਪ੍ਰਤੀ ਭਾਈ ਗੁਰਦਾਸ ਜੀ ਨੇ, ਕਹਿੰਦੇ ਨੇ ਕਿ ਰਹਿੰਦੇ ਗੁਰਦਰਿਆਓ ਵਿੱਚ ਲੀਨ ਕੁਲੀਨ ਹੇਤ ਨਿਰਵਾਣੀ। ਉਹਨਾਂ ਦੂਜਾ ਸ਼ਬਦ ਵਰਤਿਆ, ਦਰਸ਼ਨ ਦੇਖ ਪਤੰਗ ਜਿਉ ਜੋਤੀ ਅੰਦਰ ਜੋਤ ਸਮਾਣੀ। ਲੋਕ ਕਹਿੰਦੇ ਨੇ ਕਿ ਦੀਵੇ ਨੇ ਪਤੰਗੇ ਨੂੰ ਸਾੜ ਦਿੱਤਾ ਹੈ, ਪਰ ਹਕੀਕਤ ਹੈ ਕਿ ਪਤੰਗੇ ਨੂੰ ਪਤਾ ਕੋਈ ਨਹੀਂ ਕਿ ਮੈਨੂੰ ਕਦੋਂ ਅੱਗ ਲੱਗਣੀ ਹੈ।
ਉਸ ਦਾ ਚਿੱਤ ਇੰਨਾ ਕੁ ਦੀਵੇ ਦੇ ਵਿੱਚ ਜੁੜਿਆ ਹੋਇਆ ਹੈ ਕਿ ਸੜਨ ਦੇ ਬਾਵਜੂਦ ਵੀ ਉਸ ਦੀ ਅੰਸ਼ ਨੇ ਕਦੀ ਗਿਲਾ ਨਹੀਂ ਕੀਤਾ ਕਿ ਦੀਵਾ ਸਾਨੂੰ ਕੋਲ ਆਇਆਂ ਨੂੰ ਸਾੜਦਾ ਹੈ। ਕੋਈ ਸ਼ਿਕਵਾ ਨਹੀਂ ਕੀਤਾ। ਕਹਿੰਦੇ ਨੇ ਕਿ ਸੱਚ ਜਾਣੀ ਸਰਬ ਸੁਖ ਇਹ ਹੈ, ਜਦੋਂ ਬੰਦਾ ਅੰਦਰੋਂ ਇੰਨਾ ਟਿਕ ਜਾਏ ਅੰਦਰੋਂ, ਤਾਂ ਉਸ ਨੂੰ ਤੱਤੀ ਤਵੀ ਦੀ ਤਪਸ਼ ਵੀ ਦੁੱਖ ਨਹੀਂ ਦੇ ਸਕਦੀ। ਕਹਿਣ ਲੱਗੇ, ਸ਼ਬਦ ਸੁਰਤ, ਸ਼ਬਦ ਸੁਰਤ ਲਿਵ ਮਿਰਗ ਜਿਉ ਭੀੜ ਪਈ ਚਿੱਤ ਅਵਰ ਨ ਆਣੀ। ਜਦੋਂ ਸੰਗੀਤ ਵੱਜਦਾ ਸਾਧ ਸੰਗਤ ਜੀ, ਤਾਂ ਹਿਰਨ ਉਸ ਦੇ ਵੱਲ ਭੱਜਦਾ ਹੈ। ਇਸ ਨੂੰ ਇਹ ਨਹੀਂ ਪਤਾ ਕਿ ਸਾਹਮਣੇ ਸ਼ਿਕਾਰੀ ਨੇ ਤੀਰ ਨਾਲ ਵਿੰਨ੍ਹਣਾ ਹੈ, ਪਰ ਉਸ ਆਵਾਜ਼ ਵਿੱਚ ਇੰਨਾ ਕੁ ਸੁੱਖ ਉਸ ਨੂੰ ਮਿਲਿਆ ਕਿ ਤੀਰ ਨਾਲ ਵਿੰਨ੍ਹੇ ਜਾਣ ਦੇ ਬਾਵਜੂਦ ਵੀ ਉਸ ਦੀਆਂ ਪੀੜ੍ਹੀਆਂ ਅੱਜ ਵੀ ਸ਼ਿਕਾਰੀਆਂ ਦੇ ਸ਼ਿਕਾਰ ਬਣਦੇ ਪਏ ਨੇ। ਉਸ ਆਵਾਜ਼ ਨੇ ਸੁੱਖ ਦਿੱਤਾ। ਭਾਈ ਸਾਹਿਬ ਜੀ ਕਹਿਣ ਲੱਗੇ।